ਸਮਝ ਨਹੀਂ ਆਉਂਦੀ ਜੇ ਉਹ ਸ- ਅਹ ਮੰਨ ਲਓ ਇਲੈਕਸ਼ਨ ਦੇ ਵਿੱਚ ਉਹ ਜਿੱਤ ਵੀ ਜਾਂਦੇ, ਉਹਨਾਂ ਦੀ ਸਰਕਾਰ ਵੀ ਆ ਜਾਂਦੀ, ਤੇ ਅੱਜ ਤਾਂ ਉਹ ਵਾਪਸੀ ਜਥੇਬੰਦੀਆਂ 'ਚ ਕਰ ਗਏ, ਤਾਂ ਕੀ ਉਹ ਵਿਧਾਨ ਸਭਾ ਜਾਂਦੇ, ਉਹ ਜਥੇਬੰਦੀਆਂ ਦੇ ਵਿੱਚ ਵਾਪਸੀ ਕਰਦੇ?
ਹਾਂ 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 ਸੋਚਣਗੇ ਫਿਰ ਇੱਕ ਹੋਣਗੇ ਸਾਰੇ।
ਦੇਖੋ ਜੀ, ਅਹ ਇੱਕ ਹੋਣ ਦਾ ਤਾਂ ਹੁਣ ਪਤਾ ਨਹੀਂ, ਉਹਨਾਂ ਨੂੰ ਪਤਾ ਹੋਊਗਾ ਇਸ ਗੱਲ ਦਾ, ਕਿਉਂਕਿ ਚਿੱਠੀਆਂ ਵੀ ਪਾਈਆਂ ਗਈਆਂ ਨੇ ਉਹਨਾਂ ਨੂੰ ਆਉਣ ਵਾਸਤੇ, ਪਹਿਲਾਂ ਵੀ ਪਾਈਆਂ ਗਈਆਂ ਨੇ ਜਦ ਆਪਾਂ ਅੰਦੋਲਨ ਸੀ, ਮੀਟਿੰਗਾਂ ਵੀ ਕੀਤੀਆਂ ਗਈਆਂ, ਜਦ ਤੱਕ ਤਾਂ ਨਹੀਂ ਆਏ। ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ, ਉਹ ਵੀ ਵੱਡੇ ਵੱਡੇ ਧਰਨਿਆਂ ਦੇ ਵਿੱਚ ਸਾਡੇ ਜਾਂਦੇ ਰਹੇ ਨੇ, ਬਹਿੰਦੇ ਰਹੇ ਨੇ, ਪਹਿਲੀ ਕਤਾਰ 'ਚ ਬੈਠਦੇ ਰਹੇ ਨੇ, ਤੇ ਅੱਜ ਉਹਨਾਂ ਦਾ ਵੀ ਇੱਕ ਬਿਆਨ ਨਹੀਂ ਆਇਆ। ਸਗੋਂ ਉਹਨੇ ਉਲਟਾ ਅਹ ਡੱਲੇਵਾਲ ਸਾਹਿਬ ਨੂੰ ਛੱਬੀ ਤਰੀਕ ਨੂੰ ਚੱਕ ਕੇ ਆਪਣਾ ਸਬੂਤ ਦਿੱਤਾ ਵੀ ਅਸੀਂ ਵੀ ਬੀਜੇਪੀ ਦੇ ਨਾਲ ਹਾਂ।
ਮਤਲਬ ਸ਼ੰਭੂ ਬਾਰਡਰ ਦੇ ਇੱਧਰ ਕਿਉਂ ਆ ਗਏ, ਖਨੌਰੀ ਬਾਰਡਰ ਤੇ?
ਭਾਈ ਹੁਣ ਇਹ ਜਿਹੜਾ ਮਰਨ ਵਰਤ ਬੈਠੇ ਨਾ ਪ੍ਰਧਾਨ ਜੀ, ਫੇਰ ਸਾਨੂੰ ਇਹਨਾਂ ਦੇ ਕੋਲ ਆਉਣਾ ਪਿਆ।
ਜੀ। ਅੱਛਾ, ਡੱਲੇਵਾਲ ਸਾਹਿਬ ਜੀ ਸ਼ਹੀਦ ਹੋ ਜਾਂਦੇ ਨੇ ਤਾਂ ਨਾਲ ਹੀ ਕਿਸਾਨ ਹੋਰ ਬਹਿ ਜਾਊਗਾ?
ਹਾਂ, ਜਦ ਤਿਆਰ ਆ ਬੈਠ ਉਦਣੇ ਬਹਿ ਗਿਆ ਸੀ ਛੱਬੀ ਨੂੰ, ਫਿਰ ਆ ਕੇ ਡੱਲੇ ਸਾਹਿਬ ਆਏ ਨੇ, ਉਹਨੇ ਕਿਹਾ ਵੀ ਹੁਣ ਮੈਂ ਆ ਗਿਆ, ਵੀ ਬਾਰੀ ਤੇਰੀ ਉਹ ਆ ਮਗਰੋਂ ਮੇਰੇ ਤੋਂ ਬਾਅਦ।
ਹਾਂ, ਮੈਂ ਬੈਠਾ ਜੀ।
ਤਾਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਸੀ ਨਾ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਜਿੱਥੋਂ ਮਤਲਬ ਕਿਸੇ ਕਾਰਨ ਉਹ ਸੰਯੁਕਤ ਸਮਾਜ ਮੋਰਚਾ ਜਿਹੜਾ ਬਣਾਇਆ ਉਹਨਾਂ ਨੇ, ਮਤਲਬ ਸੰਯੁਕਤ ਕਿਸਾਨ ਮੋਰਚੇ ਨੂੰ ਤੋੜ ਕੇ, ਤਾਂ ਹੁਣ ਸਮਝ ਨਹੀਂ ਆਉਂਦੀ ਵੀ ਉਹ ਕੀ ਕਰਨਾ ਚਾਹੁੰਦੇ ਨੇ।
ਹੂੰ ਜਦੋਂ ਭੱਜ ਕੇ ਆ ਗਏ ਸੀ। ਬਿਲਕੁਲ। ਹਾਂ, ਕਿਸਾਨ ਮੋਰਚਾ। ਹੂੰ
ਤੇ ਹਜੇ ਵੀ ਕੋਈ ਉਹਨਾਂ ਦੀ ਕੋਈ ਪਿਛਲੇ ਪਾਸੇ ਕੋਈ ਸੋਚ ਚੱਲਦੀ ਆ ਵੀ ਅਸੀਂ ਪ੍ਰਾਪਤੀ ਮਤਲਬ ਇਹ ਕਿਸਾਨ ਜਥੇਬੰਦੀਆਂ ਨੂੰ ਛੱਡ ਕੇ ਜਾਂ ਕੋਈ ਹੋਰ ਪਾਸੇ ਅਸੀਂ ਮਤਲਬ ਤੁਰਨਾ, ਹੋ ਸਕਦਾ ਕੋਈ ਇਹੋ ਜਿਹੀ ਦਿਮਾਗ ਦੇ ਵਿੱਚ ਗੱਲ ਹੋਵੇ।
ਇਹ ਤਾਂ ਹੈ ਨਹੀਂ ਕਿਤੇ ਹੋਰ ਵੀ ਮੋਰਚਾ ਲਾਉਣਾ ਹੋਵੇ ਉਹਨਾਂ ਨੇ।
ਮੋਰਚਾ ਤਾਂ ਜੀ ਹੁਣ ਪਤਾ ਨਹੀਂ ਕਿੱਥੇ ਲਾਉਣਗੇ ਜਾਣੀ।
ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਜੀ ਚੌਵੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਉੱਥੇ ਹੀ ਹੁਣ ਖਨੌਰੀ ਬਾਰਡਰ ਤੇ ਸੰਖਿਆ ਵਧੀ ਆ, ਕਿਸਾਨ ਲਗਾਤਾਰ ਪਹੁੰਚ ਰਹੇ ਨੇ, ਹੋਰ ਵੀ ਆ ਕੇ ਹਾਲ ਚਾਲ ਜਗਜੀਤ ਸਿੰਘ ਡੱਲੇਵਾਲ ਜੀ ਦਾ ਪਹੁੰਚ ਰਹੇ ਨੇ। ਤਾਂ ਕੁਝ ਸਾਡੇ ਸਾਥੀ ਜਿਹੜੇ ਕਿ ਸ਼ੰਭੂ ਬਾਰਡਰ ਤੇ ਸੀਗੇ, ਲੁਧਿਆਣੇ ਵਾਲਾ ਲੰਗਰ ਚੱਲਦਾ ਸੀ ਉਹਨਾਂ ਦੇ, ਹੁਣ ਉਹ ਖਨੌਰੀ ਬਾਰਡਰ ਤੇ ਵੀ ਜਗਜੀਤ ਸਿੰਘ ਡੱਲੇਵਾਲ ਜੀ ਦੇ ਜਦੋਂ ਹੀ ਉਹਨਾਂ ਨੇ ਸੁਣਿਆ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਹਾਲ ਚਾਲ ਜਾਣਨ ਦੇ ਲਈ ਵੀ ਇੱਧਰ ਪਹੁੰਚਦੇ ਨੇ। ਦੇਖੋ ਇਹ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਸੁਮੇਲ ਕਿ ਕਦੇ ਖਨੌਰੀ ਬਾਰਡਰ ਤੇ ਤੇ ਕਦੇ ਸ਼ੰਭੂ ਬਾਰਡਰ ਤੇ ਜਿਹੜੇ ਕਿ ਕਿਸਾਨ ਪਹੁੰਚ ਜਾਂਦੇ ਨੇ। ਇਹਨਾਂ ਨੂੰ ਇੱਕ ਹੀ ਲੱਗਦਾ ਹੈ ਕਿ ਇੱਕ ਪਾਸੇ ਸ਼ੰਭੂ ਹੈ, ਇੱਕ ਪਾਸੇ ਖਨੌਰੀ, ਝੱਟ ਉੱਥੇ ਤੇ ਝੱਟ ਉੱਥੇ ਪਹੁੰਚ ਜਾਂਦੇ ਨੇ। ਬਾਪੂ ਜੀ ਨਾਲ ਗੱਲ ਕਰਾਂਗੇ। ਇਹ ਸ਼ੰਭੂ ਬਾਰਡਰ ਤੇ ਲੰਗਰ ਲਾ ਕੇ ਰੱਖਦੇ ਸੀਗੇ ਤੇ ਜਦੋਂ ਮੀਂਹ ਕਣੀ ਆਉਂਦਾ ਸੀ ਤੇ ਅਸੀਂ ਮੋਰਚੇ 'ਚ ਘੁੰਮ ਰਹੇ ਸੀ ਤੇ ਬਾਪੂ ਕਹਿੰਦੇ ਕਿ ਬਈ ਮੀਂਹ 'ਚ ਤਾਂ ਸਾਡੀਆਂ ਮਿੱਠੀ ਜਿਹੜੀਆਂ ਮੱਠੀਆਂ ਹੈਗੀਆਂ ਉਹ ਵੀ ਰੁੜ ਚੱਲੀਆਂ ਹੈਗੀਆਂ। ਤਾਂ ਉਹ ਬੜੀ ਵੀਡੀਓ ਵੀ ਵਾਇਰਲ ਹੋਈ ਸੀ, ਇਹਨਾਂ ਦੀ ਗੱਲਬਾਤ ਵੀ ਕਰਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਹੋਰ ਠੀਕ ਠਾਕ ਹੋ?
ਹਾਂ ਭਾਈ ਬਹੁਤ।
ਅੱਛਾ ਜੀ, ਮਤਲਬ ਇਹਨਾਂ ਦਾ ਵੀ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਹੋ।
ਹਾਂ ਹਾਂ, ਇੱਥੇ ਤਾਂ ਆਏ ਆ।
ਕਿੰਨੇ ਮਹੀਨੇ ਫਿਰ ਉੱਥੇ ਬੈਠੇ?
ਉੱਥੇ ਤਾਂ ਨੌ ਮਹੀਨੇ ਬੈਠੇ ਆ।
ਨੌ ਮਹੀਨੇ ਉੱਥੇ ਤੇ ਹੁਣ ਇੱਕ ਮਹੀਨਾ ਇੱਥੇ।
ਹਾਂ।
ਠੀਕ ਹੈ। ਕਿਵੇਂ ਦਾ ਫਿਰ ਲੱਗ ਰਿਹਾ ਹੁਣ ਖਨੌਰੀ ਬਾਰਡਰ? ਕਿਉਂਕਿ ਪਹਿਲਾਂ ਤਾਂ ਇੱਕਦਮ ਹੀ ਰਸ਼ ਜਿਹੜਾ ਘਟ ਗਿਆ ਸੀ, ਕਿਸਾਨ ਆਉਣੇ ਬੰਦ।
ਨਹੀਂ, ਹੁਣ ਇਹ ਤਾਂ ਬਹੁਤ ਜਦ ਜਿੱਦਣ ਅਸੀਂ ਆਏ ਉਦਣ ਕੁਛ, ਜਿੱਦਣ ਅਸੀਂ ਆਏ ਉਰੇ ਸਤਾਈ ਨੂੰ ਆ ਗਏ ਤੇ ਬਹੁਤ ਘੱਟ ਸੀ।
ਹਾਂਜੀ,
ਹੁਣ ਤਾਂ ਬਹੁਤ ਧੱਕਾ ਪੈਂਦਾ, ਸਾਰੇ ਆਉਂਦੇ ਨੇ, ਮਹਾਂਪੁਰਖ ਮਹਾਂਪੁਰਖ ਵੀ ਆਉਂਦੇ ਨੇ, ਬਾਕੀ ਹੋਰ ਸਾਰੇ ਜਥੇਬੰਦੀਆਂ ਆਉਂਦੀਆਂ ਨੇ, ਬਹੁਤ ਆਉਂਦੇ ਨੇ।
ਸਾਰੇ ਹਾਲ ਚਾਲ ਜਾਣਨ ਆਉਂਦੇ ਨੇ। ਕਿਵੇਂ ਦਾ ਲੱਗਦਾ ਫਿਰ ਬਾਪੂ ਜਦੋਂ ਰੌਣਕ ਹੁਣ ਦੁਬਾਰੇ ਵੱਧ ਗਈ ਹੈ?
ਹੁਣ ਸੋਹਣਾ ਲੱਗਦਾ ਵੀ ਠੀਕ ਆ ਹੁਣ ਆਪਣਾ।
ਲੱਗਦਾ ਸਰਕਾਰ ਤੇ ਅਸਰ ਪਊਗਾ ਹੁਣ?
ਹਾਂ, ਪਰ ਫਰਕ ਪਊਗਾ ਸਭ ਪਊ ਗੌਰਮੈਂਟ ਤੇ ਕੁਛ, ਪਰ ਹਾਲੇ ਨਹੀਂ ਭੋਲੀ ਜਾਉ।
ਜੀ। ਆ ਜਿੱਥੇ ਵੀਰ ਜੀ ਤੁਸੀਂ ਦੇਖਦੇ ਹੋ ਕਿ ਕਿਸਾਨ ਇੱਥੇ ਪਹੁੰਚ ਰਹੇ ਨੇ, ਉੱਥੇ ਹੀ ਜਿਹੜੀਆਂ ਦੂਜੀਆਂ ਲੀਡਰ ਹੈਗੇ, ਬੱਤੀ ਲੀਡਰ ਹੈਗੇ ਆ, S K M ਦਾ ਜਿਹੜਾ ਕੈਸੇ ਸੰਯੁਕਤ ਮੋਰਚਾ ਹੈਗਾ, ਤਾਂ ਉਹਨਾਂ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ। ਕੀ ਲੱਗਦਾ ਸਮਰਥਨ ਦੇਣ ਲਈ ਪਹੁੰਚ?
ਹੁਣ ਤੱਕ ਵੀ ਜੋ ਹੁਣ ਜਿਵੇਂ ਕਿ ਸਿਆਸੀ ਲੀਡਰ ਆਉਂਦੇ ਨੇ, ਖਬਰਸਾਰ ਲੈਣ ਆਉਂਦੇ ਪ੍ਰਧਾਨ ਜੀ ਦੀ, ਜਿਵੇਂ ਵੱਖ-ਵੱਖ ਪਾਰਟੀਆਂ ਦੇ ਆਏ ਨੇ, ਤਾਂ ਉਵੇਂ ਵੀ ਉਹ ਵੀ ਉਹਨਾਂ ਦੇ ਨਾਲ ਮਤਲਬ ਉਸ ਤਰੀਕੇ ਨਾਲ ਖਬਰਸਾਰ ਲੈਣ ਪ੍ਰਧਾਨ ਜੀ ਦੀ ਆ ਰਹੇ ਨੇ।
ਹੂੰ ਹੂੰ
ਪਰ ਅਜੇ ਤੱਕ ਕੋਈ ਮੋਰਚੇ ਦੀ ਸਪੋਰਟ ਵਾਸਤੇ ਜਾਂ ਉਹ ਮੰਗਾਂ ਦੀ ਸਪੋਰਟ ਵਾਸਤੇ, ਜਿਹੜੀਆਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਸੀ ਨਾ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਜਿੱਥੋਂ ਮਤਲਬ ਕਿਸੇ ਕਾਰਨ ਉਹ ਸੰਯੁਕਤ ਸਮਾਜ ਮੋਰਚਾ ਜਿਹੜਾ ਬਣਾਇਆ ਉਹਨਾਂ ਨੇ, ਮਤਲਬ ਸੰਯੁਕਤ ਕਿਸਾਨ ਮੋਰਚੇ ਨੂੰ ਤੋੜ ਕੇ, ਤਾਂ ਹੁਣ ਸਮਝ ਨਹੀਂ ਆਉਂਦੀ ਵੀ ਉਹ ਕੀ ਕਰਨਾ ਚਾਹੁੰਦੇ ਨੇ।
ਹੂੰ ਜਿੱਥੋਂ ਭੱਜ ਕੇ ਆ ਗਏ ਸੀ। ਬਿਲਕੁਲ। ਹਾਂ, ਕਿਸਾਨ ਮੋਰਚਾ। ਹੂੰ
ਤੇ ਹਜੇ ਵੀ ਕੋਈ ਉਹਨਾਂ ਦੀ ਕੋਈ ਪਿਛਲੇ ਪਾਸੇ ਕੋਈ ਸੋਚ ਚੱਲਦੀ ਆ ਵੀ ਅਸੀਂ ਪ੍ਰਾਪਤੀ ਮਤਲਬ ਇਹ ਕਿਸਾਨ ਜਥੇਬੰਦੀਆਂ ਨੂੰ ਛੱਡ ਕੇ ਜਾਂ ਕੋਈ ਹੋਰ ਪਾਸੇ ਅਸੀਂ ਮਤਲਬ ਤੁਰਨਾ, ਹੋ ਸਕਦਾ ਕੋਈ ਇਹੋ ਜਿਹੀ ਦਿਮਾਗ ਦੇ ਵਿੱਚ ਗੱਲ ਹੋਵੇ।
ਇਹ ਤਾਂ ਹੈ ਨਹੀਂ ਕਿਤੇ ਹੋਰ ਵੀ ਮੋਰਚਾ ਲਾਉਣਾ ਹੋਵੇ ਉਹਨਾਂ ਨੇ?
ਮੋਰਚਾ ਤਾਂ ਜੀ ਹੁਣ ਪਤਾ ਨਹੀਂ ਕਿੱਥੇ ਲਾਉਣਗੇ, ਜਾਣੀ ਸਮਝ ਨਹੀਂ ਆਉਂਦੀ। ਜੇ ਉਹ ਮੰਨ ਲਓ ਇਲੈਕਸ਼ਨ ਦੇ ਵਿੱਚ ਉਹ ਜਿੱਤ ਵੀ ਜਾਂਦੇ, ਉਹਨਾਂ ਦੀ ਸਰਕਾਰ ਵੀ ਆ ਜਾਂਦੀ, ਤੇ ਅੱਜ ਤਾਂ ਉਹ ਵਾਪਸੀ ਜਥੇਬੰਦੀਆਂ 'ਚ ਕਰ ਗਏ, ਤਾਂ ਕੀ ਉਹ ਵਿਧਾਨ ਸਭਾ ਜਾਂਦੇ, ਉਹ ਜਥੇਬੰਦੀਆਂ ਦੇ ਵਿੱਚ ਵਾਪਸੀ ਕਰਦੇ?
ਹਾਂ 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 ਹਾਂ, ਬਿਲਕੁਲ।
ਇਹ ਇੱਕ ਪਾਸੇ ਜਾ ਹੋਣਾ ਸੀ ਨਾ। ਤੇ ਸਾਡੇ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ, ਉਹ ਵੀ ਵੱਡੇ ਵੱਡੇ ਧਰਨਿਆਂ ਦੇ ਵਿੱਚ ਸਾਡੇ ਜਾਂਦੇ ਰਹੇ ਨੇ, ਬਹਿੰਦੇ ਰਹੇ ਨੇ, ਪਹਿਲੀ ਕਤਾਰ 'ਚ ਬੈਠਦੇ ਰਹੇ ਨੇ, ਤੇ ਅੱਜ ਉਹਨਾਂ ਦਾ ਵੀ ਇੱਕ ਬਿਆਨ ਨਹੀਂ ਆਇਆ। ਸਗੋਂ ਉਹਨੇ ਉਲਟਾ ਡੱਲੇਵਾਲ ਸਾਹਿਬ ਨੂੰ ਛੱਬੀ ਤਰੀਕ ਨੂੰ ਚੱਕ ਕੇ ਆਪਣਾ ਸਬੂਤ ਦਿੱਤਾ ਵੀ ਅਸੀਂ ਵੀ ਬੀਜੇਪੀ ਦੇ ਨਾਲ ਹਾਂ। ਤੇ ਹੁਣ ਵਾਰ-ਵਾਰ ਇਸ ਗੱਲ ਤੇ ਫੋਕਸ ਕਰਨਾ ਵੀ ਤੁਸੀਂ ਪ੍ਰਧਾਨ ਜੀ ਮਰਨ ਵਰਤ ਤੋੜੋ, ਤਾਂ ਇੱਥੇ ਇੱਕ ਗੱਲ ਮੈਨੂੰ ਗਲਤ ਲੱਗਦੀ ਹੈ ਵੀ ਕਿਉਂ ਨਹੀਂ ਪ੍ਰਧਾਨ ਜੀ ਨੂੰ ਡਾਕਟਰੀ ਸਹਾਇਤਾ ਵੀ ਤੁਹਾਡੇ ਕੋਲ ਆ, ਸਵਾਈਮਾਨ ਡਾਕਟਰ ਸਾਹਿਬ ਦੀ, ਬਾਹਰੋਂ ਡਾਕਟਰ ਆਏ ਨੇ, ਤਾਂ ਸਾਰੀ ਮੈਡੀਕਲ ਸੇਵਾਵਾਂ ਸਾਡੇ ਕੋਲ ਨੇ ਅਗਰ ਜੇ ਲੈਣੀਆਂ ਹੋਣ ਤੇ। ਪਰ ਸਾਡੀ ਤਾਂ ਗੱਲ ਜਿਹੜੀ ਪ੍ਰਧਾਨ ਜੀ ਦੀ ਮਰਨ ਵਰਤ ਤੇ ਬੈਠੇ ਨੇ ਮਜਬੂਰ ਹੋ ਕੇ, ਲਾਸਟ ਜਦ ਕੋਈ ਨਹੀਂ ਮਤਲਬ ਹੱਥ ਪੱਲਾ ਵੱਜਦਾ ਹੁੰਦਾ, ਸਿਰੇ ਤੇ ਜਾ ਕੇ ਬੰਦੇ ਨੂੰ ਕਹਿੰਦੇ ਵੀ ਹੁਣ ਤਾਂ ਮਰ ਜਾਈਏ, ਉਹ ਗੱਲ ਕਰਕੇ ਅਸੀਂ ਮਤਲਬ ਇੱਥੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਤੇ ਹੁਣ ਜਿਹੜੇ ਵੀਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹ ਤਾਂ ਆ ਰਹੇ ਨੇ, ਉਹ ਜਥੇਬੰਦੀਆਂ ਤੋਂ ਬਾਹਰੇ ਹੋ ਕੇ ਜਾ ਰਹੇ ਨੇ। ਪਰ ਇਹਨਾਂ ਨੂੰ ਇੱਕ ਜ਼ਰੂਰ ਸਵਾਲ ਆ ਵੀ ਉਹ ਕੀ ਉਡੀਕ ਰਹੇ ਨੇ, ਕਦੋਂ ਮਤਲਬ ਸੋਚ ਰਹੇ ਨੇ ਵੀ ਉਹ ਮੀਟਿੰਗਾਂ ਕਰ ਕਰਕੇ ਮੀਟਿੰਗਾਂ ਕਰ ਕਰਕੇ ਉਹ ਮੀਟਿੰਗਾਂ ਦੇ ਵਿੱਚੋਂ ਕੋਈ ਸੁਨੇਹਾ ਨਹੀਂ ਦੇ ਰਹੇ ਆਪਣੇ ਲੋਕਾਂ ਨੂੰ ਤੇ ਆਪਣੇ ਕਿਸਾਨਾਂ ਨੂੰ, ਪਤਾ ਨਹੀਂ ਕੀ ਚਾਹੁੰਦੇ ਨੇ।
ਹੁਣ ਵੀ ਅਸੀਂ ਸੁਣਿਆ ਕਿ ਪਹਿਰੇ ਲੱਗਦੇ ਨੇ, ਰਾਤ ਨੂੰ ਸਿਕਿਉਰਿਟੀ ਬੜੀ ਕਿਸਾਨਾਂ ਵੱਲੋਂ ਵੀ ਟਾਈਟ ਕੀਤੀ ਜਾਂਦੀ ਆ। ਕਿਉਂ, ਮਤਲਬ ਕਿ ਅਜੇ ਵੀ ਡਰ ਹੈ ਕਿ ਡੱਲੇਵਾਲ ਸਾਹਿਬ ਨੂੰ ਕੋਈ ਚੱਕ ਕੇ ਨਾ ਲੈ ਜਾਏ?
ਦੇਖੋ ਜੀ, ਸਰਕਾਰਾਂ ਦਾ ਕੋਈ ਯਕੀਨ ਨਹੀਂ ਹੁੰਦਾ।
ਹਾਂ।
ਪਹਿਲਾਂ ਸਾਨੂੰ ਇਲਮ ਤੱਕ ਨਹੀਂ ਸੀਗਾ ਡੱਲੇ ਸਾਹਿਬ ਨੂੰ ਚੱਕ ਕੇ ਮਤਲਬ ਇੱਕ ਮੈਡੀਕਲ ਚੈੱਕ ਚੈੱਕਅਪ ਦੇ ਬਹਾਨੇ ਮਤਲਬ ਰਾਤ ਨੂੰ ਵੱਡੀ ਫੋਰਸ ਤਾਇਨਾਤ ਕਰਕੇ ਤਾਂ ਉਹਨਾਂ ਦੀ ਸਿਹਤ ਦੀ ਚੈੱਕਅਪ ਵਾਸਤੇ ਲੈ ਗਏ, ਮਤਲਬ ਕਹਿੰਦੇ ਨੇ।
ਹੂੰ। ਹਾਂਜੀ।
ਪਰ ਜਦ ਉੱਥੇ ਜਾ ਕੇ ਡੀਐਮਸੀ ਤਿੰਨ ਦਿਨ ਮਤਲਬ ਇੱਕ ਗ੍ਰਿਫਤਾਰ ਕਰਕੇ ਰੱਖਿਆ ਉਹਨਾਂ ਨੇ, ਬੰਧਕ ਬਣਾ ਕੇ ਰੱਖਿਆ, ਤਾਂ ਉਹਨਾਂ ਨੂੰ ਨਾ ਤਾਂ ਕਿਸੇ ਘਰ ਦੇ ਵਿਅਕਤੀ ਨਾਲ ਗੱਲ ਕਰਵਾਈ, ਨਾ ਕਿਸੇ ਨਾਲ ਜਥੇਬੰਦੀ ਨਾਲ ਕਰਵਾਈ, ਤੇ ਇੱਥੇ ਤੱਕ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਕਰਿਆ। ਤੇ ਸਰਕਾਰਾਂ ਦਾ ਕੋਈ ਯਕੀਨ ਨਹੀਂ, ਸਰਕਾਰਾਂ ਦਾ ਇਹ ਕੁਝ ਕਰਦੀਆਂ ਹੁੰਦੇ ਨੇ। ਬਚਣਾ ਆਪਾਂ ਕਿਵੇਂ ਆ, ਉਹ ਅਸੀਂ ਆਪਣੀ ਰਣਨੀਤੀ ਤੈਅ ਕਰਕੇ ਚੱਲਦੇ ਆ।
ਜੀ, ਪਰ ਕੀ ਲੱਗਦਾ ਚੌਵੀ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਬੈਠਿਆ ਹੋਇਆ, ਕੱਲ ਨੂੰ ਸ਼ਹੀਦੀ ਵੀ ਪਾ ਸਕਦੇ ਨੇ, ਤਾਂ ਕੋਈ ਅਸਰ ਹੋ ਰਿਹਾ ਕੋਈ ਸਰਕਾਰ ਤੇ? ਕੋਈ ਕਾਨੂੰਨ ਬਣਾ ਰਹੇ ਨੇ ਜੇ ਕਹਿ ਰਹੇ ਨੇ ਵੀ ਐਮਐਸਪੀ ਦੇ ਰਹੇ ਆ?
ਦੇਖੋ ਜੀ, ਹਜੇ ਤੱਕ ਤਾਂ ਕੋਈ ਗੱਲ ਨਹੀਂ, ਹਜੇ ਤੱਕ ਤਾਂ ਜਿਹੜਾ ਜ਼ੋਰ ਲੱਗ ਰਿਹਾ ਸਰਕਾਰ ਦਾ ਪ੍ਰਧਾਨ ਜੀ ਦੇ ਮਰਨ ਵਰਤ ਨੂੰ ਛਡਾਉਣ ਨੂੰ ਲੈ ਕੇ ਜਾਂ ਉਹਨਾਂ ਨੂੰ ਮੈਡੀਕਲ ਸਹਾਇਤਾ ਲੈਣ ਵਾਸਤੇ ਲਾਇਆ ਜਾ ਰਿਹਾ। ਪਰ ਇੱਧਰਲੇ ਪਾਸੇ ਨੂੰ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਜਿਹੜੀਆਂ ਦੋ ਹਜ਼ਾਰ ਵੀਹ ਦੀਆਂ ਵਿੱਚ ਵਾਅਦੇ ਵੀ ਕਰੇ ਸੀ, ਦੋ ਹਜ਼ਾਰ ਚੌਦਾਂ 'ਚ ਵਾਅਦਾ ਕੀਤਾ ਸੀ, ਸਰਕਾਰਾਂ ਬਣਾ ਲਿੱਤੀਆਂ ਗਈਆਂ।
ਹੂੰ।
ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਕਰਕੇ ਪਹਿਲੀ ਹੀ ਮੀਟਿੰਗ ਮੇਂ ਪਹਿਲੀ ਹੀ ਵਾਰ ਹਮ ਕਰਜ਼ਾ ਮਾਫੀ ਕਰ ਦੇਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰ ਦੇਂਗੇ, ਪਰ ਉਹ ਅੱਜ ਤੱਕ ਨਹੀਂ ਹੋਏ। ਦਸਵਾਂ ਤੋਂ ਗਿਆਰ੍ਹਵਾਂ ਸਾਲ ਹੋ ਗਿਆ। ਪਰ ਜਿਹੜੀ ਗੱਲ ਚੱਲਣੀ ਆ, ਮੈਨੂੰ ਇਹ ਲੱਗਦਾ ਵੀ ਜਿਹੜੀ ਇਹ ਸਰਕਾਰ ਆ ਬੀਜੇਪੀ, ਇਹ ਸਾਡੇ ਕਿਸਾਨਾਂ ਦੇ ਖੂਨ ਦੀ ਪਿਆਸੀ ਹੋ ਚੁੱਕੀ ਆ।
ਹੂੰ।
ਪਹਿਲਾਂ ਵੀ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਕਰਵਾ ਕੇ ਉੱਥੇ ਉਹਨਾਂ ਦਾ ਖੂਨ ਦੀ ਸ਼ਹਾਦਤ ਦੇ ਕੇ ਤਾਂ ਰੱਜੀ ਨਹੀਂ, ਉਦੋਂ ਬਾਅਦ ਸੈਂਤੀ ਦੇ ਕਰੀਬ ਫਿਰ ਇਸ ਮੋਰਚੇ ਦੇ ਸ਼ਹੀਦ ਹੋਏ, ਜਿਹੜੇ ਕਿ ਪਰਸੋਂ ਅਠਾਰਾਂ ਤਰੀਕ ਨੂੰ
ਹੂੰ। ਹੂੰ।
ਸਾਡਾ ਇੱਕ ਕਿਸਾਨ ਪ੍ਰਧਾਨ ਜੀ ਦੀ ਸਿਹਤ ਦੀ ਹਾਲਤ ਨੂੰ ਨਾ ਸਹਾਰਦਾ ਹੋਇਆ ਦੇਖ ਕੇ ਤਾਂ ਉਹ ਮਤਲਬ ਇੱਕ ਲੁਧਿਆਣੇ ਸਾਡੇ ਜ਼ਿਲ੍ਹੇ ਦਾ ਖੰਨੇ ਤੋਂ ਰਤਨਹੇੜੀ ਤੋਂ ਸਲਫਾਸ ਖਾ ਕੇ ਖੁਦਕੁਸ਼ੀ ਕਰਨ ਲਈ ਮਜਬੂਰ ਕੀਤਾ ਸਰਕਾਰ ਨੇ।
ਬਿਲਕੁਲ। ਬਿਲਕੁਲ, ਹਾਂਜੀ। ਜੀ।
ਤੇ ਹੁਣ ਡੱਲੇਵਾਲ ਸਾਹਿਬ ਨੇ, ਹੋ ਸਕਦਾ ਡੱਲੇਵਾਲ ਸਾਹਿਬ ਦੀ ਖੂਨ ਦੀ ਇਹ ਪਿਆਸੀ ਸਰਕਾਰ ਹੋ ਸਕਦੀ ਹੈ ਵੀ ਇਹ ਚਾਹੁੰਦੀ ਹੋਵੇ ਵੀ ਪ੍ਰਧਾਨ ਜੀ ਨੂੰ ਮਤਲਬ ਇਹ ਦੁਨੀਆ ਤੋਂ ਮਤਲਬ ਜਾਣਾ ਪਵੇ, ਸ਼ਹਾਦਤ ਦੇਣੀ ਪਵੇ, ਇਹ ਸਰਕਾਰ ਨੇ ਦੇਖਣਾ। ਪਰ ਉਸ ਤੋਂ ਅੱਗੇ ਸਾਡਾ ਹਰੇਕ ਆਗੂ ਲੜੀਵਾਰ ਅਸੀਂ ਮਤਲਬ ਟੀਮ ਦੇ ਵਿੱਚ ਸਾਡਾ ਆਗੂ ਮਰਨ ਵਰਤ ਦੇ ਮਤਲਬ ਰੈਗੂਲਰ ਬਹਿੰਦਾ ਰਹੂਗਾ।
ਹੂੰ। ਮਤਲਬ ਕਿ ਜੇ ਡੱਲੇਵਾਲ ਸਾਹਿਬ ਜੀ ਸ਼ਹੀਦ ਹੋ ਜਾਂਦੇ ਨੇ ਤਾਂ ਨਾਲ ਹੀ ਕਿਸਾਨ ਹੋਰ ਬਹਿ ਜਾਊਗਾ?
ਹਾਂ, ਜਦ ਤਿਆਰ ਆ ਬੈਠ ਉਦਣੇ ਬਹਿ ਗਿਆ ਸੀ ਛੱਬੀ ਨੂੰ, ਫਿਰ ਆ ਕੇ ਡੱਲੇ ਸਾਹਿਬ ਆਏ ਨੇ, ਉਹਨੇ ਕਿਹਾ ਵੀ ਹੁਣ ਮੈਂ ਆ ਗਿਆ, ਵੀ ਬਾਰੀ ਤੇਰੀ ਉਹ ਆ ਮਗਰੋਂ ਮੇਰੇ ਤੋਂ ਬਾਅਦ।
ਹਾਂ। ਮੈਂ ਬੈਠ ਜੀ।
ਹਾਂ, ਉਹ ਤਿਆਰ ਆ ਉਹ।
ਮਤਲਬ ਕਿ ਹੁਣ ਇਹ- ਹੁਣ ਇਸ ਪਾਸੇ ਵੀ ਲੜਾਈ ਹੋਇਆ ਕਰੂਗੀ ਵੀ ਕਿਹੜਾ ਮਰਨ ਵਰਤ ਤੇ ਬੈਠੂਗਾ।
ਨਹੀਂ, ਉਹ ਨੰਬਰ ਲਾਏ ਹੋਏ ਨੇ ਭਾਈ, ਨੰਬਰ ਲਾਏ ਨੇ, ਤਿੰਨ ਹੋਰ ਨੇ ਤੇ ਮਗਰੋਂ, ਬਾਕੀ ਤਾਂ ਪਤਾ ਹੀ ਨਹੀਂ ਕਿੰਨੇ ਆਏ।
ਜੀ, ਹਾਂ।
ਸਾਡੇ ਬਾਰੇ ਤਾਂ ਸਾਰੇ ਤਿਆਰ ਆ।
ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਅ, ਮਤਲਬ ਕਿ ਅ, ਕਿਸਾਨ ਭਾ- ਅ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਜਥੇਬੰਦੀ ਚੋਂ ਜਗਜੀਤ ਸਿੰਘ ਡੱਲੇਵਾਲ ਜੀ ਤੁਹਾਡੇ ਪ੍ਰਧਾਨ ਨੇ, ਪਰ ਐਵੇਂ ਤੁਸੀਂ ਉਹਨਾਂ ਨੂੰ ਤਿਲ ਤਿਲ ਮਰਦਾ ਦੇਖ ਸਕਦੇ ਹੋ? ਤੁਸੀਂ ਕੀ ਸੋਚਦੇ ਹੋ, ਮਤਲਬ ਕਿ ਜੇ ਕਿਸਾਨ ਦੇ ਦਿਲਾਂ ਦੇ ਵਿੱਚ ਕੀ ਗੱਲਾਂ ਚੱਲਦੀਆਂ ਨੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਲੈ ਕੇ?
ਨਹੀਂ, ਉਹ ਕਹਿੰਦੇ ਨਾ ਪ੍ਰਧਾਨ ਜੀ ਕਹਿੰਦੇ ਵੀ ਮੈਂ ਤਾਂ ਜਾਂ ਨਹੀਂ ਸੁਣਾਈ ਹੋਈ ਵੀ ਇਦਾਂ ਤਾਂ ਮੈਂ ਸਰੀਰ ਹੀ ਛੱਡ ਦੇਣ ਦੇ ਦੇਣਾ ਆਪਣੇ ਉਹਨਾਂ ਨੂੰ।
ਤੁਸੀਂ ਇਸ ਤਰ੍ਹਾਂ ਮਰਨ ਦੋਗੇ ਉਹਨਾਂ ਨੂੰ?
ਹਾਂ, ਅਸੀਂ ਬਹੁਤ ਰੋਕਿਆ, ਰੋਕਿਆ ਨਹੀਂ, ਕਹਿੰਦਾ ਮੈਂ ਜਾਣਾ।
ਨਹੀਂ ਰੋਕਿਆ। ਕੋਸ਼ਿਸ਼ਾਂ ਹੁਣ ਵੀ ਕਰੋ ਕਿ ਦੇਖੋ, ਜਾਨ ਦੇਣ ਨਾਲ ਕੋਈ ਕਾਨੂੰਨ ਤੇ ਨਹੀਂ ਬਣ ਜਾਊਗਾ।
ਨਹੀਂ ਜੀ, ਕੋ- ਉਹ ਤਾਂ ਉਹਦੀ ਸੋਚ ਆ ਨਾ, ਪ੍ਰਧਾਨ ਜੀ ਨੇ ਉਹ ਤਾਂ ਬੜੇ ਉਹਨਾਂ ਨੇ ਸੋਚ ਕੇ ਬੈਠੇ ਆ ਉਹ।
ਜੀ ਜੀ ਵੀਰ ਜੀ।
ਹਾਂਜੀ, ਪ੍ਰਧਾਨ ਜੀ ਨਾਲ ਜਿੰਨੀ ਕੁ ਗੱਲ ਹੋਈ, ਅਸੀਂ ਗੱਲਬਾਤ ਕਰੀ ਤੇ ਅਸੀਂ ਵੀ ਬਹੁਤ ਰੋਕਿਆ, ਤੇ ਪ੍ਰਧਾਨ ਜੀ ਕਹਿੰਦੇ ਵੀ ਜੇ ਮਤਲਬ ਮੈਂ ਆਪਣੀ ਕਿਸਾਨੀ ਨੂੰ ਮਰਦਾ ਨਹੀਂ ਦੇਖ ਸਕਦਾ, ਤੇ ਜੇ ਮੈਂ ਜਿਉਂਦੇ ਜੀ ਆਪਣੀ ਕਿਸਾਨੀ ਨੂੰ ਬਚਾ ਨਹੀਂ ਸਕਿਆ ਤਾਂ ਮੈਂ ਜਿਉਂਦਾ ਵੀ ਮਤਲਬ ਮਰਿਆ ਵਰਗਾ, ਤੇ ਜੇ ਮੈਂ ਇੱਕ ਮਾੜੀ ਸ਼ਹਾਦਤ ਪਾ ਕੇ, ਕੁਰਬਾਨੀ ਦੇ ਕੇ ਕਿਸਾਨੀ ਦੀ ਉਮਰ ਲੰਬੀ ਕਰ ਦੇਵਾਂ ਤਾਂ ਮੈਂ ਮਰ ਕੇ ਵੀ ਜਿਉਂਦਾ। ਤੇ ਇਹ ਪ੍ਰਧਾਨ ਜੀ ਦੇ ਬੋਲ ਸੀ। ਫਿਰ ਇੱਕ ਵੱ- ਬਹੁਤ ਵੱਡਾ ਪ੍ਰਮਾਤਮਾ ਤੇ ਬਹੁਤ ਵਿਸ਼ਵਾਸ ਰੱਖਦੇ ਨੇ ਡੱਲੇਵਾਲ ਸਾਹਿਬ, ਮੁੱਢ ਤੋਂ ਹੀ ਜਿੰਨਾ ਕੁ ਮੈਂ ਨਾਲ ਰਿਹਾ, ਤੇ ਉਹ ਹਮੇਸ਼ਾ ਹੀ ਆਮ ਹੀ ਗੱਲ ਉਹਨਾਂ ਦੇ ਮੂੰਹ ਦੇ ਵਿੱਚ ਹੁੰਦੀ ਆ ਵੀ ਤੁਸੀਂ ਘਬਰਾਓ ਨਾ। ਸਾਨੂੰ ਬੜੀ ਮਤਲਬ ਮੋਸ਼ੀ ਜੀ ਸੀਗੀ ਵੀ ਨਹੀਂ ਪ੍ਰਧਾਨ ਜੀ ਤੁਸੀਂ, ਉਹ ਕਹਿੰਦੇ ਤੁਸੀਂ ਘਬਰਾਓ ਨਾ, ਜਦ ਕਿ ਆਪਣੇ ਨਾਲ ਬਾਬਾ ਨਾਨਕ ਆਪਣੇ ਨਾਲ ਖੜਾ, ਆਪਾਂ ਮੋਰਚਾ ਫਤਿਹ ਕਰਕੇ ਜਾਵਾਂਗੇ, ਤੁਸੀਂ ਘਬਰਾਓ ਨਾ। ਸਾ- ਸਾਨੂੰ ਉਹ ਬਾਰ-ਬਾਰ, ਕੱਲ ਵੀ ਜਿਵੇਂ ਸਿਹਤ ਢਿੱਲੀ ਹੋਈ ਤਾਂ ਸਾਨੂੰ ਬੜਾ ਸਾਡਾ ਮਨ ਉਦਾਸ ਹੋਇਆ ਵੀ ਆਹ ਕੀ ਹੋ ਗਿਆ ਨਾ, ਤਾਂ ਫਿਰ ਪ੍ਰਧਾਨ ਜੀ ਦੀ ਉਹ ਗੱਲ ਵੀ ਯਾਦ ਆ ਜਾਂਦੀ ਆ, ਬਾਬਾ ਨਾਨਕ ਜਦ ਸਾਡੇ ਨਾਲ ਆ ਨਾ, ਤਾਂ ਉਹ ਮਤਲਬ ਫੇਰ ਮਤਲਬ ਇੱਕ ਤਰ੍ਹਾਂ ਦਾ ਉਧਰਲੇ ਪਾਸਿਓਂ ਜਾ ਕੇ ਦੂਜੇ ਪਾਸੇ ਵਾਪਸ ਆ ਗਏ।
ਹਾਂ ਬਿਲਕੁਲ। ਸੋ ਦੇਖ ਸਕਦੇ ਹੋ ਤੁਸੀਂ ਇਹ ਮੋਰਚਿਆਂ ਵਿੱਚ ਬੈਠੇ ਕਿਸਾਨ ਕੀ ਸੋਚਦੇ ਨੇ, ਇਹਨਾਂ ਦੇ ਮਨਾਂ ਦੇ ਵਿੱਚ ਕੀ ਸਵਾਲ ਚੱਲਦੇ ਨੇ। ਪਰ ਕਹਿੰਦੇ ਜਦੋਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਬਾਬਾ ਨਾਨਕ ਸਾਡੇ ਨਾਲ ਹੈ, ਜੇ ਮੇਰੀ ਸ਼ਹੀਦੀ ਹੋਣ ਤੋਂ ਬਾਅਦ ਖੇਤੀ ਜਿੰਦੀ ਰਹਿੰਦੀ ਆ ਤਾਂ ਇਹ ਘਾਟੇ ਦਾ ਸੌਦਾ ਨਹੀਂ ਹੈਗਾ। ਸੋ ਦਰਸ਼ਕੋ, ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪਤਾ ਲੱਗੇ ਕਿ ਆਮ ਬੈਠੇ ਕਿਸਾਨ ਵੀ ਕੀ ਸੋਚਦੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ।